ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel guys. ਤੇ ਬਹੁਤ ਬਹੁਤ ਵਧਾਈਆਂ। ਥੰਬਨੇਲ ਤੋਂ ਪਤਾ ਲੱਗ ਗਿਆ ਹੋਣਾ ਕਿ ਆਪਣੇ ਘਰ ਬਣ ਰਿਹਾ ਆ। ਕਹਿੰਦਾ ਸਾਈਕਲ ਤੋਂ ਆ ਗਏ ਗੱਡੀਆਂ ਤੇ, ਚੋਂਦੀ ਛੱਤ ਤੋਂ ਕੋਠੀ ਵੱਡੀਆਂ ਤੇ। ਅੱਜ ਕੱਲ ਹਰ ਕੋਈ ਕਰਕੇ ਮੇਰੇ ਵੱਲ ਗੌਰ ਵੇਖਦਾ, ਜੇ ਮੇਰਾ ਬਾਪੂ ਚੰਗਾ ਹੁੰਦਾ ਤਾਂ ਮੇਰੀ ਟੋਰ ਵੇਖਦਾ। ਤੁਹਾਡਾ ਸਾਰਾ ਸਪੋਰਟ ਕਰਕੇ ਹੋਇਆ ਹੈ ਬਾਬਿਓ। ਤੇ ਬਾਕੀ ਜਦੋਂ ਘਰ ਸ਼ੁਰੂ ਹੋਇਆ ਸੀ ਪਹਿਲਾਂ ਤੁਸੀਂ ਉਹ ਕਲਿੱਪਾਂ ਦੇਖੋ, ਕਿੱਦਾਂ ਦਾ ਘਰ ਸੀ, ਕਿੱਦਾਂ ਦਾ ਬਣਾਤਾ, ਤੁਸੀਂ ਪਹਿਲਾਂ ਚੈੱਕ ਕਰੋ।
ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਘਰ ਦਾ ਕੰਮ ਸਟਾਰਟ ਕੀਤਾ ਅਤੇ ਦੇਖ ਲਓ, ਪੰਜ ਮਹੀਨੇ ਬਾਅਦ ਵਲੋਗ ਬਣਾਉਣ ਲੱਗਾ ਵਾਂ ਮੈਂ, ਅਤੇ ਪਿਆਰ ਦਿਓ। ਅਤੇ ਬਾਅਦ 'ਚੋਂ ਜਦੋਂ ਨੀਂਹ ਭਰਨੀ ਸੀਗੀ ਅਗਲੇ ਦਿਨ, ਇਹ ਉਹ ਵਾਲੀ ਕਲਿੱਪ ਹੈ। ਅਤੇ ਇਹ ਵੀ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਸ਼ੁਰੂ ਕੀਤਾ ਆ। ਉਹ ਕਹਿੰਦੇ, ਉਹ ਮੇਰੇ ਜਿਹੜੇ ਮਿਸਤਰੀ ਸੀਗੇ, ਉਹ ਕਹਿੰਦੇ ਤੂੰ ਕਰੀਂ ਇਹ ਵਾਲਾ ਕੰਮ, ਸ਼ੁਭ ਹੋਏ। ਮੈਨੂੰ ਪਤਾ ਨਹੀਂ ਸੀ। ਫਿਰ ਮੈਂ ਆ ਨੀਂਹ 'ਤੇ ਆਪਣਾ ਸੀਮਟ ਸਾਮਟ ਭਰਿਆ ਸੀਗਾ। ਤਾਂ ਫਿਰ ਇੱਦਾਂ ਹੀ ਬਹੁਤ ਖੁਸ਼ੀ ਸੀਗੀ, ਬਹੁਤ ਪ੍ਰਾਊਡ ਮੂਮੈਂਟ ਸੀਗਾ। ਅਤੇ ਆਹ ਦੇਖੋ, ਖੁਸ਼ੀ ਚੈੱਕ ਕਰੋ, ਆਹ ਚੈੱਕ ਕਰੋ। ਇਹ ਫਰੰਟ ਸਾਡਾ ਇੱਦਾਂ ਦਾ ਸੀ ਅਤੇ ਅੰਦਰੋਂ ਤਾਂ ਚਲੋ ਪਹਿਲਾਂ ਹੀ ਤੋੜ ਤੋੜ ਦਿੱਤਾ ਸੀ, ਉਹ ਮੈਂ ਕਲਿੱਪ ਬਣਾਈ ਨਹੀਂ, ਅਤੇ ਕਾਫੀ ਜਾਣਿਆਂ ਨੂੰ ਪਤਾ ਆ। ਅਤੇ ਚੈੱਕ ਕਰੋ, ਦੇਖੀ ਚੱਲੋ। ਇਹ ਰੀਲਾਂ 'ਚ ਵੈਸੇ ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ, ਫਰੰਟ ਇੱਦਾਂ ਦਾ ਸੀਗਾ, ਸਾਰਿਆਂ ਨੇ ਰੀਲਾਂ 'ਚ ਦੇਖਿਆ ਹਰ ਇੱਕ ਚੀਜ਼। ਅਤੇ ਇਮੋਸ਼ਨਲ ਵੀ ਹੁੰਦਾ ਰਿਹਾ ਕਿ ਫਰੰਟ ਤੋਂ ਜਿੱਦਾਂ ਦੇਖਦਾ ਹੁੰਦਾ ਸੀਗਾ ਘਰ, ਇੱਥੇ ਇੰਨਾ ਸਮਾਂ ਕੱਟਿਆ ਹੈ ਨਾ, ਅਤੇ ਹੁਣ ਟੁੱਟ ਜਾਏਗਾ, ਫਿਰ ਘਰ ਬਣੇਗਾ ਨਵਾਂ। ਚਲੋ ਪੁਰਾਣਾ ਘਰ ਤਾਂ ਪੁਰਾਣਾ ਹੀ ਘਰ ਹੀ ਹੁੰਦਾ ਆ, ਜਿੱਥੇ ਇੰਨਾ ਸਮਾਂ ਹੰਢਾਇਆ ਹੋਵੇ। ਆਪਾਂ ਤਾਂ ਹੁਣ ਸਾਰਾ ਹੀ ਚੇਂਜ ਕਰਤਾ, ਟੋਟਲੀ ਚੇਂਜ ਕਰਤਾ। ਰੀਲਾਂ ਰੂਲਾਂ ਚੰਗੀਆਂ ਬਣਾਈਆਂ। ਫਿਰ ਮੈਂ ਥੋੜ੍ਹਾ ਜਿਹਾ ਤਿੰਨ ਚਾਰ ਮਹੀਨੇ ਬਾਅਦ ਬਣਾਈਆਂ ਸੀ। ਫਿਰ ਮੈਂ ਅਤੇ ਮੰਮੀ ਵੀ ਦੇਖਦੇ ਰਹੇ, ਸਲਾਹ ਕਰਦੇ ਰਹੇ, ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਮਤਲਬ ਜਿਹੜਾ ਵੀ ਨਕਸ਼ਾ ਆ ਸਾਰਾ ਮੈਂ ਆਪ ਪਲੈਨ ਕਰਕੇ ਬਣਾਇਆ ਆ। ਸਰਬ ਵੀਰੇ ਧੰਨਵਾਦ, ਬਹੁਤ ਹੈਲਪ ਕਰ ਰਹੇ ਹੋ ਤੁਸੀਂ, ਪੂਰੇ ਕਲਾਕਾਰ ਬੰਦਾ ਭਰਾ। ਬਾਕੀ ਬਾਈ ਦਾ ਪੇਜ ਚੈੱਕ ਕਰਿਓ, ਰੂਮ ਇੰਟੀਰੀਅਰ ਦਾ ਕੋਈ ਵੀ ਮਤਲਬ ਰੂਮ ਡਿਜ਼ਾਈਨ ਕਰਵਾਉਣਾ ਹੋਵੇ ਕੋਈ ਵੀ। ਮੇਰਾ ਘਰ ਬਣ ਰਿਹਾ, ਮੇਰਾ ਬਾਈ ਬਹੁਤ ਸਾਥ ਦੇ ਰਿਹਾ। ਤੇ ਮੈਂ I D mention ਕੀਤੇ, ਨੰਬਰ ਮੈਂਸ਼ਨ ਕੀਤਾ, ਇੱਕ ਵਾਰੀ ਮੌਕਾ ਦਿਓ, ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਇੰਨਾ ਸੋਹਣਾ ਕੰਮ ਏ। ਘਰ ਦਾ ਕੰਮ ਤੁਹਾਨੂੰ ਪਤਾ ਵਧੀਆ ਬੰਦਿਆਂ ਕੋਲ ਕਰਾਉਣਾ ਚਾਹੀਦਾ। ਇੱਕ ਵਾਰੀ ਮੌਕਾ ਦਿਓ ਬਾਈ ਨੂੰ।
ਕੋਲ ਖਲੋ ਕੇ ਕੰਮ ਦੇਖਦਾ ਰਿਹਾ ਕਿ ਸਹੀ ਹੋਵੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੀ ਰਿਹਾ ਸਾਰਾ ਕੁਛ। ਫਰੰਟ ਇੱਦਾਂ ਦਾ ਹੋ ਗਿਆ, ਮਤਲਬ ਜਿੱਦਾਂ ਜਿੱਦਾਂ ਬਣਦਾ ਰਿਹਾ ਉੱਦਾਂ ਉੱਦਾਂ ਕਲਿੱਪ ਮੈਂ ਕੈਪਚਰ ਕਰਦਾ ਰਿਹਾ। ਜੋ ਜੋ ਮੈਨੂੰ ਚਾਹੀਦਾ ਸੀ ਉੱਦਾਂ ਹੀ, ਜਿੱਦਾਂ ਦਾ ਨਕਸ਼ਾ ਬਣਾਇਆ ਸੀਗਾ, ਮੈਂ ਨਕਸ਼ਾ ਅੱਗੋਂ ਦਿਖਾਉਂਦਾ ਵਾਂ।
ਬਾਕੀ ਕਲਸੀ ਆਰਕੀਟੈਕਟ ਆਪਣਾ ਭਰਾ ਦਿਨੇਸ਼ ਭਾਜੀ, ਉਹਨਾਂ ਨੇ ਅੰਦਰਲਾ ਨਕਸ਼ਾ ਉਹਨਾਂ ਨੇ ਬਣਾਇਆ ਸੀਗਾ। ਜੋ ਜੋ ਮੈਂ ਕਿਹਾ ਉਹੀ ਉੱਦਾਂ ਹੀ ਬਣਾ ਕੇ ਦਿੱਤਾ ਕਿ ਇੱਥੇ ਦਿਨੇਸ਼ ਭਾਈ ਇਹ ਰੱਖਾਂਗੇ, ਇੱਥੇ ਇਹ ਰੱਖਾਂਗੇ। ਉਹਨਾਂ ਨੇ ਤੇ ਬਹੁਤ ਮਿਹਨਤ ਕੀਤੀ ਮੇਰੇ ਨਾਲ ਰਲ ਕੇ। ਉਹਨਾਂ ਦਾ ਵੀ ਨੰਬਰ ਪਾਉਣਾ। ਅੰਦਰਲਾ ਸਾਰਾ ਡਿਜ਼ਾਈਨ ਉਹਨਾਂ ਦਾ, ਦਿਨੇਸ਼ ਭਾਈ ਦਾ, ਅਤੇ ਬਾਹਰਲਾ ਸਰਬ ਭਾਈ ਦਾ। ਮੈਂ ਉਹਨਾਂ ਦਾ ਨੰਬਰ ਪਾ ਲੱਗਾ ਵਾਂ, ਜ਼ਰੂਰ ਕੰਟੈਕਟ ਕਰਿਓ। ਮੇਰੀ ਉਮਰ ਅਠਾਈ ਸਾਲ ਹੋ ਗਈ ਆ। ਘਰ 'ਚ ਜਿਹੜੀ ਵੀ ਇੱਕ ਇੱਕ ਇੱਟ ਲੱਗੀ ਨਾ, ਮੇਰੀ ਮਿਹਨਤ ਦੀ ਲੱਗੀ। ਇੰਸਟਾ 'ਤੇ ਜਿਨ੍ਹਾਂ ਨੇ ਵੀ ਗਲਤ ਕਮੈਂਟ ਕੀਤੇ, ਵਾਹਿਗੁਰੂ ਉਹਨਾਂ 'ਤੇ ਵੀ ਮਿਹਰ ਕਰੇ। ਪਿਓ ਦੀਆਂ ਖਾਣੀਆਂ ਗਿੱਝੇ, ਕੋਈ ਚੱਕਰ ਨਹੀਂ। ਬਾਕੀ ਆ ਸਰਬ ਨੇ ਨਕਸ਼ਾ ਬਣਾਇਆ ਸੀ ਘਰ ਦਾ ਯਾਰ। ਸਰਬ ਦੀ I D Insta ਦੀ ਅਤੇ ਨੰਬਰ ਮੈਂਸ਼ਨ ਕੀਤਾ ਹੋਇਆ ਪਿੱਛੇ ਵੀ ਅਤੇ ਹੁਣ ਵੀ ਕਰਤਾ। ਮੁੰਨੇ ਦਾ, ਠੇਕੇਦਾਰ ਦਾ ਮੌਕਾ ਦਿਓ, ਘੈਂਟ ਬੰਦੇ ਸੀ।
ਰੀਲਾ ਛੋਟਾ ਭਰਾ ਫਰੈਸ਼ ਹੀ ਲਵਾਣਾ, ਕਹਿੰਦਾ ਵਰਸਾਚੇ ਵਾਲੀਆਂ ਲਵਾਣੀਆਂ। ਮੈਂ ਕਿਹਾ ਕੋਈ ਚੱਕਰ ਨਹੀਂ, ਜਿਹੜੀ ਤੂੰ ਕਹੇਂਗਾ ਉਹੀ ਲੱਗ ਜਾਏਗੀ ਜੀ। ਘਰ ਦਾ ਗੇਟ ਆ ਗਿਆ ਬਾਬਿਓ। ਬੋਲ ਲੈ। ਹਾਂਜੀ, ਘਰ ਦਾ ਗੇਟ ਲੱਗਣ ਲੱਗਾ ਆ ਤੇ ਚਾਬੀਆਂ ਸਾਡੀ ਘਰ ਦੀ ਰਾਣੀ ਸੁਖਵਿੰਦਰ ਕੌਰ ਨੂੰ ਸੌਂਪੀਆਂ ਜਾਂਦੀਆਂ।
ਖਡਾਣਾ ਹੋਏ ਮੇਰੇ ਪੇਕਿਆਂ ਦੇ।
ਠਾਨਾ ਠਾਨਾ ਵਾਸ਼ਰੂਮ ਚੜ੍ਹਦੀ।
ਪਤਾ ਲੱਗਦਾ ਸ਼ੇਰ ਪੁੱਤ ਕਮਾਈ ਕਰਦੇ ਪਏ।
ਸਾਉਣ ਦੇ ਮਹੀਨੇ 'ਚ ਬਾਰਿਸ਼ਾਂ 'ਚ ਬਹੁਤ ਤੰਗੀ ਆਈ ਕਿ ਸਾਡੀ ਮਿੱਟੀ ਨਾ ਰੁੜ ਜੇ, ਇੱਦਾਂ ਨਾ ਹੋ ਜਾਵੇ, ਸੀਮਟ ਨਾ ਖਰਾਬ ਹੋ ਜਾਵੇ, ਕਿ ਨੁਕਸਾਨ ਹੋ ਜਾਏਗਾ ਪੈਸਿਆਂ ਦਾ। ਆ ਮੰਮੀ ਨੇ ਤਰਪਾਲਾਂ ਪਾਈਆਂ। ਮੰਮੀ ਨੇ ਮੇਰੀ ਨੇ ਬਹੁਤ ਸਟਰਗਲ ਕੀਤਾ ਯਾਰ ਘਰ ਬਣਨ 'ਚ। ਅਤੇ ਆਹ ਸੀਮਟ ਕਰ ਰਹੇ ਸੀਗੇ, ਆਪਾਂ ਅੰਦਰ ਲੈ ਕੇ ਜਾਣਾ ਸੀਗਾ ਉਦੋਂ।
ਅੱਜ ਇੱਦਾਂ ਲੱਦਿਆ ਹੁੰਦਾ ਸਮਾਨ, ਘਰ ਇੱਦਾਂ ਨਹੀਂ ਬਣਦਾ ਪਿਆ ਮੇਰਾ। ਚੈੱਕ ਕਰੋ, ਚੈੱਕ। ਮੈਂ ਜੋਤੀ ਚੌਂਕ ਤੋਂ ਸਮਾਨ ਲੈ ਕੇ ਆਇਆ ਸਾਰਾ। ਏਦਾਂ ਏਦਾਂ ਘਰ ਬਣਨੇ ਆ। ਇਹ ਸਾਰਾ ਕ੍ਰੈਡਿਟ ਮੈਂ ਘਰ ਦਾ ਆਪਣੀ ਮੰਮੀ ਨੂੰ ਦੇਣਾ ਆ। ਮੈਂ ਪਹੁੰਚ ਕੇ ਘਰ। ਹੋਪ ਕਰਦਾ ਤੁਹਾਨੂੰ ਬਹੁਤ ਵਧੀਆ ਲੱਗਾ ਹੋਏਗਾ। ਬਾਕੀ ਹੋਰ ਵੀ ਤੁਹਾਨੂੰ ਦਿਖਾਣਾ। ਚੈੱਕ ਕਰੋ, ਹੁਣ ਗੱਲਬਾਤ ਇੱਥੇ ਤੱਕ ਆ ਗਈ ਬਾਬੇ, ਉੱਥੇ ਤੱਕ ਆ ਗਈ ਗੱਲਬਾਤ। ਚੈੱਕ ਕਰੋ, ਆ ਦੇਖੋ, ਇਹ ਬਣ ਰਿਹਾ, ਹੌਲੀ ਹੌਲੀ ਬਣੇਗਾ ਸਾਰਾ ਕੁਝ। ਚੈੱਕ ਕਰੋ, ਸਹੀ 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 ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ, ਠੀਕ ਹੈ? ਚੈੱਕ ਕਰੋ, ਇਹ ਬਾਥਰੂਮ ਬਣਾਇਆ ਇੱਧਰ ਬਾਬਿਓ, ਠੀਕ ਹੈ? ਬਾਕੀ ਲੱਕੜ ਦਾ ਕੰਮ ਹੁੰਦਾ ਪਿਆ। ਆ ਬਿੱਟੂ ਭਾਈ ਸਾਡੇ ਲੱਗੇ ਦੇ ਕਾਰਪੈਂਟਰ, ਬਹੁਤ ਮਸ਼ਹੂਰ ਹੈ ਸਾਡੇ। ਕਿੱਦਾਂ ਬਿੱਟੂ ਭਾਜੀ, ਠੀਕ ਹੋ? ਤੇ ਬਹੁਤ ਸੋਹਣਾ ਕੰਮ ਕੀਤਾ ਯਾਰ ਲੱਕੜ ਦਾ। ਭਾਜੀ ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਈ ਬੰਦ ਕਰਿਓ। ਆ ਰਸੋਈ ਹੈ ਬਾਬੇ ਆਪਣੀ, ਆ ਤੁਹਾਡੇ ਭਰਾ ਦਾ ਰੂਮ ਹੈ। ਸਰਪ੍ਰਾਈਜ਼ ਦੇ ਸਰਪ੍ਰਾਈਜ਼ ਦੇਣਾ ਤੁਹਾਨੂੰ, ਸਹੀ ਦੱਸਾਂ ਤੇ ਜੇ ਤੁਹਾਨੂੰ ਕਿਸੇ ਨੂੰ ਵੀ ਕੰਮ ਵਧੀਆ ਲੱਗਾ ਬਾਈ ਹੋਣਾ ਦਾ, ਭਾਣੇ ਕੰਮ ਕਰਾਇਆ ਨਾ ਲੱਕੜ ਦਾ, ਤੇ ਸੋਚ ਸਮਝ ਕੇ ਬੰਦਾ ਇੱਥੇ ਆਇਆ। ਤੇ ਭਾਜੀ ਬਹੁਤ ਗ੍ਰੇਟ ਹੈ ਸਾਡੇ ਬਿੱਟੂ ਭਾਜੀ। ਬਿੱਟੂ ਭਾਈ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਨੂੰ। ਮੈਂ ਭਾਈ ਦੀ ਨੰਬਰ ਆਈਡੀ ਮੈਂਸ਼ਨ ਕਰਨ ਲੱਗਾ ਵਾਂ ਤੇ ਭਾਈ ਨੂੰ ਕਾਲ ਜ਼ਰੂਰ ਕਰੋ। ਬਹੁਤ ਸੋਹਣਾ ਕੰਮ ਕੀਤਾ, ਚੈੱਕ ਕਰੋ। ਹਜੇ ਤੇ ਬੜਾ ਕੁਝ ਹੋਣਾ ਆ।
ਬਹੁਤ ਕੁਛ। ਅਲਮੀਰਾ ਵੀ ਬਣ ਗਈ ਹੈ, ਰਸੋਈ ਵੀ ਬਣ ਗਈ, ਉੱਧਰ ਵੀ ਅਲਮੀਰਾ ਬਣ ਗਈ ਹੈ, ਬੈੱਡ ਬੁੱਡ ਸੋਫੇ ਸੋਫੇ ਬਣਨੇ ਆ, ਬਾਈ ਨੇ ਕਰਨਾ ਸਾਰਾ ਕੁਛ। ਤੇ ਨੰਬਰ ਆਈਡੀ ਮੈਂ ਮੈਂਸ਼ਨ ਕਰਤੀ, ਇੱਕ ਵਾਰੀ ਕੰਟੈਕਟ ਕਰਿਓ, ਤੁਹਾਨੂੰ ਰੇਟ 'ਚ ਵੀ ਬੜਾ ਫਰਕ ਲੱਗੇਗਾ। ਜਿਹੜੇ ਵੀ ਆਪਣੇ ਪੰਜਾਬ ਦੇ ਬੰਦੇ ਦੇਖ ਰਹੇ ਆ, ਜ਼ਰੂਰ ਇੱਕ ਵਾਰੀ ਮੌਕਾ ਦਿਓ ਬਾਈ ਉਹਨਾਂ ਨੂੰ। ਬਾਕੀ ਉੱਤੋਂ ਵੀ ਮੈਂ ਦਿਖਾਣਾ ਤੁਹਾਨੂੰ। ਮੈਂ ਕਿਹਾ ਸਾਰਾ ਟੋਟਲੀ ਚੇਂਜ ਕਰਤਾ ਬਾਬੇ, ਟੋਟਲੀ ਚੇਂਜ ਕਰਤਾ, ਚੈੱਕ ਕਰੋ। ਲੈ ਵੀ ਲੈ, ਆ ਵੀ ਹੁਣ ਇਹ ਆ ਤੁਹਾਡੇ ਭਰਾ ਦਾ ਸਟੂਡੀਓ ਬਣ ਰਿਹਾ, ਇੱਥੇ ਸਟੂਡੀਓ ਬਣਾਵਾਂਗੇ। ਆ ਵੀ ਚੇਂਜ ਕਰਤਾ, ਦੇਖੋ ਸੀਲਿੰਗ ਹੋ ਗਈ ਹੈ। ਬਹੁਤ ਘੈਂਟ, ਮਤਲਬ ਤੁਸੀਂ ਸੋਚ ਨਹੀਂ ਸਕਦੇ, ਦਿਲ ਖੁਸ਼ ਹੋ ਗਿਆ ਬਾਈ। ਜਦੋਂ ਬੰਦਾ ਆਪਣੀ ਮਿਹਨਤ ਨਾਲ ਘਰ ਬਣਾਉਂਦਾ ਨਾ, ਤਾਂ ਉਹ ਤੇ ਗੱਲਬਾਤ ਹੀ ਅਲੱਗ ਹੋ ਜਾਂਦੀ। ਬੰਦਾ ਮਤਲਬ ਮੇਰੇ ਲਈ ਪ੍ਰਾਊਡ ਮੂਮੈਂਟ ਹੈ। ਇਹਦੇ ਵਿੱਚ ਮੈਂ ਸਪੋਰਟ ਜਿਨ੍ਹਾਂ ਨੇ ਕੀਤੀ, ਤੁਸੀਂ ਕੀਤੀ ਸਪੋਰਟ, ਸਾਰਾ ਕ੍ਰੈਡਿਟ ਤੁਹਾਨੂੰ ਜਾਂਦਾ। ਤੁਸੀਂ ਮੈਨੂੰ ਸਪੋਰਟ ਕੀਤੀ ਤੇ ਅੱਜ ਮੈਂ ਆਪਣਾ ਘਰ ਬਣਾਉਣ ਜੋਗਾ ਹੋਇਆ ਵਾਂ। ਧੰਨਵਾਦ। ਇਹ ਛੱਤਾਂ ਚੋਂਦੀਆਂ ਹੁੰਦੀਆਂ ਸੀ, ਛੱਤਾਂ ਇਹ ਸਾਰੀਆਂ ਛੱਤਾਂ ਚੋਂਦੀਆਂ ਹੁੰਦੀਆਂ ਸੀ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ। ਮੇਰੇ ਭਰਾ ਵੀ ਵੇਖਦੇ ਹੋਣੇ ਆ। ਤੇ ਤੇ ਇੱਥੇ ਬਾਲਟੀ ਲਾ ਲੈਣੀ ਆਪਾਂ ਤੇ ਪਾਣੀ ਇਦਾਂ ਟਿਪ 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 ਮੰਮੀ ਨੇ ਭਰ ਭਰ ਬਾਲਟੀਆਂ ਬਾਹਰ ਸੱਟਣੀਆਂ। ਉੱਤੋਂ ਵੀ ਉੱਤੋਂ ਵੀ ਦਿਖਾਣਾ ਬਾਬੇ, ਉੱਤੋਂ ਵੀ ਆ ਬਹੁਤ ਵਧੀਆ ਕਰਤਾ ਸਾਰਾ ਸਿਸਟਮ, ਚੈੱਕ ਕਰੋ। ਲੈ ਵੀ ਲੈ, ਬਾਕੀ ਆ ਬਾਥਰੂਮ ਵੀ ਬਣਾਤਾ ਬਾਬੇ, ਚੈੱਕ ਕਰੋ। ਮਤਲਬ ਇਹ ਵਾਲਾ ਬਾਥਰੂਮ ਏਦਾਂ ਦਾ ਸੀਗਾ, ਕੋਈ ਦੇਖ ਵੀ ਨਹੀਂ ਸਕਦਾ, ਕੋਈ ਅੰਦਰ ਵੀ ਨਹੀਂ ਵੜ ਸਕਦਾ, ਇੰਨਾ ਗੰਦਾ ਬਾਥਰੂਮ ਸੀ ਬਾਬਿਓ। ਬਾਕੀ ਲਵ you. ਹਾਂ ਚੈੱਕ ਕਰੋ ਗਰਿੱਲਾ ਗਰੁੱਲਾ, ਬਸ ਸਾਰੇ ਇੱਕ ਇੱਕ ਚੀਜ਼ ਸ਼ੌਂਕ ਨਾਲ ਲਵਾਈ ਤੇ ਵਧੀਆ ਲਵਾਈ ਹੈ। ਤੇ ਲਵ you. ਮੈਂ ਕਿਹਾ ਐਂਡਲੈਸ ਐਂਡਲੈਸ ਕੰਮ ਕਰ ਰਹੇ ਆ, ਤੁਹਾਡੀ ਬਲੈਸਿੰਗ ਚਾਹੀਦੀ, ਕੰਮ ਨਾ ਰੁਕੇ ਬਸ ਮੇਰੇ ਘਰ ਦਾ। ਮੇਰੇ ਕਾ ਮੈਂ ਜਿਸ ਦਿਨ ਮੈਂ ਕਿਹਾ ਬਣ ਜਾਵੇ ਤੇ ਪੈਸੇ ਪੂਹੇ ਦੀ ਕਮੀ ਨਾ ਆਵੇ, ਤੁਸੀਂ ਸਪੋਰਟ ਕਰਿਓ, ਬਸ ਘਰ ਬਣਾਉਣਾ। ਜਦੋਂ ਘਰ ਬਣ ਗਿਆ ਟੈਨਸ਼ਨ ਦੂਰ ਹੋ ਜਾਣੀ। ਹੁਣ ਅਗਲਾ ਸਰਪ੍ਰਾਈਜ਼ ਨਾ ਇਹ ਵਲੋਗ ਤੋਂ ਬਾਅਦ ਹੋਊਗਾ ਤੁਹਾਨੂੰ। Love you. ਬਾਕੀ ਜਿੱਦਾਂ ਜਿੱਦਾਂ ਹੁਣ ਦਿਨ ਜਾਂਦਾ ਹੈ ਮੈਂ ਤੁਹਾਨੂੰ ਦਿਖਾਣਾ ਵਾ। ਇਸ ਤੋਂ ਬਾਅਦ ਮੈਂ ਜਾਣਾ ਆ ਕਟਿੰਗ ਕਰਾਉਣ ਤੇ ਫੇਸ਼ੀਅਲ ਕਰਾਉਣਾ ਆ। ਸਰਪ੍ਰਾਈਜ਼ ਨਾ ਫੇਸ਼ੀਅਲ ਤਾਂ ਕਰਾਉਣਾ, ਰੰਗ ਰੁੰਗ ਵੀ ਹੁਣ ਮਿੱਟੀ ਮੁੱਟੀ ਕਾਰਨ ਥੋੜਾ ਡੱਲ ਪੈ ਗਿਆ ਸੀ ਤੇ ਮੈਂ ਕਿਹਾ ਫੇਸ਼ੀਅਲ ਫੂਸ਼ੀਅਲ ਕਰਾ ਲਈਏ। ਲਵ you, vlog ਨਾਲ ਜੁੜੇ ਰਹੋ, ਚੈਨਲ ਕਰ ਲਿਓ ਸਬਸਕ੍ਰਾਈਬ। ਨਹਾ ਨੂਹ ਕੇ ਕਹਿੰਦੇ ਫੇਸ਼ੀਅਲ ਕਰਾਉਣ ਚੱਲੇ ਮੁੰਡੇ, ਫੇਸ਼ੀਅਲ। ਨਾ ਨਾ ਮੈਨੂੰ ਲੱਗਦਾ ਪੈਂਚਰ। ਠੀਕ ਹੈ। ਕਹਿੰਦੇ ਜਦੋਂ ਦਾ ਲੋਹਾ ਆਇਆ ਨਾ, ਬੜਾ ਕਰਮਾਂ ਵਾਲਾ ਲੋਹਾ ਆਪਣਾ।
ਸ਼ੇਅਰ ਕਰਾ ਲਈਏ। ਮੈਂ ਕਿਹਾ ਵਧਾਈ ਦਾ ਟਾਈਮ ਆ ਗਿਆ, ਸਰਪ੍ਰਾਈਜ਼ ਦੇ ਦੇਣਾ ਆਪਾਂ। ਤੇ ਆਪਣੇ ਭਰਾ ਭਰਾ ਪੰਕਜ ਜੀ, ਕਿਵੇਂ ਪੰਕਜ ਜੀ?
ਕਿੱਦਾਂ ਉਹ ਸਾਰੇ?
ਬਹੁਤ ਵਧੀਆ, ਬਹੁਤ ਵਧੀਆ ਸਾਰੇ।
ਵੀਰੇਨ ਭਾਜੀ ਆਏ ਆ ਸਾਡੇ ਕੋਲ ਅੱਜ, ਅੱਜ ਚਮਕਾ ਕੇ ਭੇਜਣਾ ਫਿਰ।
ਕਦੀ ਉਹ ਵੀ ਦਿਨ ਚ ਸਾਬਣ ਨਹੀਂ ਹੁੰਦਾ ਸੀ।
ਸਹੀ ਗੱਲ ਆ। ਤੇ ਅੱਜ ਫੇਸ਼ੀਅਲ ਹੋ ਰਿਹਾ ਭਾਜੀ।
ਆ ਫੇਸ਼ੀਅਲ ਹੋ ਰਿਹਾ ਹੈ। ਤੇ ਟੋਨਿਨ ਗਾਏ ਯਾਰ, ਸਾਰਿਆਂ ਨੂੰ ਪਤਾ ਇੰਟਰਨੈਸ਼ਨਲ ਬ੍ਰਾਂਡ ਏ, ਐਚ ਐਨ ਐਮ ਦੇ ਆਪੋਜ਼ਿਟ।
ਨਹੀਂ, ਬਹੁਤ ਵਧੀਆ ਗੱਲ।
ਜਿਹੜੀਆਂ ਕੁੜੀਆਂ ਵਲੋਗ ਦੇਖ ਰਹੀਆਂ, ਇੱਕ ਵਾਰੀ ਮੇਰੇ ਭਰਾ ਕੋ ਵਰਕ ਕਰਾ ਕੇ ਦੇਖਿਓ ਹੇਅਰ ਦਾ। ਮੈਂ ਕਿਹਾ ਬੰਬ ਘੈਂਟ ਗੱਲਬਾਤ ਏ। ਪ੍ਰੋਫਾਈਲ ਤੁਹਾਨੂੰ ਦਿਖਦੀ ਵੀ ਹੈ, ਪ੍ਰੋਫਾਈਲ ਚੱਲਦੀ ਵੀ ਹੈ। ਇੰਨਾ ਘੈਂਟ ਆਰਟਿਸਟ ਹੈ ਭਰਾ ਦਾ। ਇੱਕ ਵਾਰੀ ਜ਼ਰੂਰ ਮੌਕਾ ਦਿਓ। ਜਿਹੜੀਆਂ ਵੀ ਕੁੜੀਆਂ ਵਲੋਗ ਦੇਖ ਰਹੀਆਂ, ਜਿਹੜਾ ਮੇਰੇ ਨਾਮ ਤੇ ਆਏਗਾ ਉਹਨਾਂ ਨੂੰ ਡਿਸਕਾਊਂਟ ਦੇਵਾਂਗੇ ਆਪਾਂ ਵਧੀਆ, ਹਨਾ।
ਵਧੀਆ ਡਿਸਕਾਊਂਟ ਮਿਲੇਗਾ ਵੀਰੇਨ ਭਾਈ, ਵੀਰੇਨ ਭਾਈ ਦੇ ਨਾਂ ਤੇ ਵਧੀਆ ਡਿਸਕਾਊਂਟ ਮਿਲੇਗਾ ਸਾਰਿਆਂ ਨੂੰ, ਬਹੁਤ ਵਧੀਆ ਡਿਸਕਾਊਂਟ।
Thank you, thank you ਮੇਰੀ ਜਾਨ। ਹਾਂਜੀ ਸੱਜਣ ਜੀ, ਕੀ ਹਾਲ ਚਾਲ ਹੈ? ਅਰੇ ਬਹੁਤ ਸੋਹਣਾ ਬਣਿਆ ਯਾਰ। ਤਿੰਨ ਫਲੋਰ ਹੈ ਟੋਨਿਨ ਗਾਏ ਤੇ, ਬਹੁਤ ਘੈਂਟ। ਸਾਰਿਆਂ ਨੂੰ ਪਤਾ ਹੀ ਹੈ ਜਲੰਧਰ ਚ ਜਿਹੜੇ ਲੰਘਦੇ ਐਚ ਐਨ ਐਮ ਦੇ ਆਪੋਜ਼ਿਟ ਹੈ। ਬਾਕੀ ਫੇਸ਼ੀਅਲ ਕਰਾ ਲਈਏ ਥੋੜਾ ਪਤਾ ਚੰਗਾ ਜੀ। ਫੇਸ਼ੀਅਲ ਕਰਾ ਲਿਆ ਆ, ਮਾੜਾ ਮੋਟਾ ਤੇ ਪਿਆ ਫਰਕ, ਬਾਕੀ ਕਹਿੰਦੇ ਪੈ ਜਾਏਗਾ।
ਨਹੀਂ ਨਹੀਂ ਭਾਈ, ਓਕੇ ਆ। ਤੁਸੀਂ ਵੀਰੇਨ ਭਾਜੀ?
ਆ ਪਿਆ।
ਮੈਂ ਪਛਾਣਿਆ ਨਹੀਂ ਭਾਈ।
ਹਾਂਜੀ, ਓ ਫੇਸ਼ੀਅਲ ਕਰਾਇਆ ਨਾ।
ਭਾਈ ਓਕੇ ਹੋ ਗਈ ਪੂਰੀ ਆ ਦੇਖੋ। ਚਲੋ ਦੇਖ ਲਾ।
ਏਦਾਂ ਦੇ ਦੋਸਤ ਹੋਣੇ ਚਾਹੀਦੇ, ਭਰਾ ਏਦਾਂ ਦੇ।
ਦਾੜੀ ਦੂੜੀ ਕਰਾਉਣ ਵਾਲੀ ਆ ਮੇਰੀ ਵੀ ਯਾਰ।
ਮੇਰੀ ਵੀ ਦਾੜੀ ਕਰਾਉਣ ਵਾਲੀ ਹੈ।
ਕਰਾ ਲੈ ਫਿਰ, ਹੁਣ ਟਾਈਮ ਹੋ ਗਿਆ, ਕੱਲ ਕਰਾ ਲਿਓ।
ਨਹੀਂ ਨਹੀਂ, ਕੱਲ ਕਰਾਵਾਂਗੇ।
ਕੱਲ ਕਰਾ ਲਾ।
ਵਾਲ ਵੀ ਕਟਾਉਣ ਵਾਲੇ ਹੋਏ ਨੇ। ਬਾਕੀ ਬਾਬੇ ਉਹ ਡੋਸਾ ਖਾਣ ਚੱਲੇ ਆ, ਡੋਸਾ ਵੀ ਜ਼ਰੂਰੀ ਬ੍ਰੇਨ ਭਾਈ ਵੱਲੋਂ।
ਵੀਰੇਨ ਭਾਈ ਲੋ। ਚੱਲ ਚਲੀਏ।
ਚਲੋ ਟੋਨਿਨ ਗਾਏ ਕਰੋ ਵਿਜ਼ਿਟ। ਗੱਡੀ
ਲੱਤਾਂ ਨਹੀਂ
ਹੇ ਹੱਟੀ ਨਾ ਕੁੱਤੇ ਕੰਮਾਂ ਤੋਂ।
ਓਏ ਇੱਧਰ।
ਡੋਸਾ ਡੂਸਾ ਖਾ ਕੇ ਬਾਬੇ ਉਹ ਮਾਈਕਲ ਭਰਾ ਆ ਸਾਡੇ।
ਹਾਂਜੀ, ਕੀ ਹਾਲ ਹੈ ਭਾਜੀ?
ਹਾਂਜੀ, ਸਾਰਿਆਂ ਨੇ ਦੇਖਿਆ ਹੋਣਾ ਫਿਲਮ 'ਚ ਫੈਮਿਲੀ ਚਾਰ ਸੌ ਵੀਹ ਰਿਟਰਨ
ਮਿਸਟਰ ਮਿਸਿਸ ਚਾਰ ਸੌ ਵੀਹ ਅਗੇਨ Amazon ਤੇ ਆ ਗਈ ਹੈ, ਨਹੀਂ ਦੇਖਿਆ ਤਾਂ ਦੇਖ ਲਓ Amazon Prime ਤੇ।
ਅਗੇ। ਹਾਂ, ਬਹੁਤ ਬਹੁਤ ਵਧੀਆ ਸੀ ਯਾਰ, ਬਹੁਤ ਘੈਂਟ ਸੀ।
ਤੁਸੀਂ ਦੇਖੀ ਫਿਲਮ, ਕਿਵੇਂ ਲੱਗੀ?
ਹਾਂ, ਬਹੁਤ ਘੈਂਟ, ਬਹੁਤ ਘੈਂਟ, ਬਹੁਤ ਹੱਸੇ ਆ, ਬਹੁਤ ਵਧੀਆ ਸੀ। ਅਮਨ ਭਾਜੀ ਲੈ ਵੀ ਲੈ, ਆਏ ਹਾਏ ਹਾਏ, ਜੈਸ ਕਰਾਤੀ, ਜੈਸ ਤੇ ਕਰਾ ਹੀ ਦਿੱਤੀ ਤੁਸੀਂ।
ਲੈਸ ਕਰਾਤੀ।
ਆਪਣਾ ਪੰਕਜ ਜੀ ਅੱਜ ਇਕੱਠੇ ਟਾਈਮ ਸਪੈਂਡ ਕਰ ਰਹੇ ਆ। Thank you bro.
ਅੱਜ ਅਸੀਂ ਫਲੂਦਾ ਖਾ ਰਹੇ ਹਾਂ, ਸਪਾਂਸਰ ਬਾਈ ਅਮਰ ਭਾਜੀ।
ਭਾਜੀ ਭਰਾਓ ਤੁਸੀਂ ਯਾਰ।
ਅਮਰ ਭਾਈ ਨੇ ਸਪਾਂਸਰ ਕੀਤੇ ਆ ਸਾਨੂੰ ਫਲੂਦੇ। ਮੰਮੀ ਦਾ ਫੋਨ ਆ ਗਿਆ।
ਹਾਂ, ਕਹਿੰਦੇ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਹੈ ਜੀ, ਹੈਪੀ Birthday.
Happy birthday.
ਕੋ ਸਾਹਿਬ ਆਪ ਅੱਗੇ ਹੋਏ, ਕਹਿੰਦੇ ਮੈਂ ਲਿਖਾਂਗਾ। ਭਾਈ ਮੇਰੇ ਤੋਂ ਵੱਡੇ ਨੂੰ ਹੋਈ ਭਾਈ ਦੀ ਸੋਨੂ।
ਸੋਨੂੰ।
ਸੋਨੂ ਉਹਨਾਂ ਦੇ ਪਾਪਾ ਭਾਵੇਂ ਕੁੱਟਣ ਆਏ ਹਨ।
ਓਏ ਹੋਏ, ਇਸ ਤੋਂ ਬਾਅਦ ਭਾਈ ਵੀਡੀਓ ਕਾਲ ਵੀ ਕਰਨੀ ਉਹਨੇ, ਮੇਰੀ ਨਾਰਾਜ਼ਗੀ ਚੱਲਦੀ, ਕਹਿੰਦੀ ਬਾਰਾਂ ਵਜੇ ਕਿਉਂ ਨਹੀਂ ਕੇਕ ਕੱਟਿਆ? ਚਲੋ, ਕੁਝ ਕਹਿਣਾ ਚਾਹੇਗਾ?
ਹਾਂਜੀ। ਨਹੀਂ ਨਹੀਂ ਭਾਈ, ਭਾਈ ਕੱਟਣਾ ਚਾਹੀਦਾ ਹੀ ਬਾਰਾਂ ਵਜੇ ਓਦਾਂ ਕੇਕ ਤੁਹਾਨੂੰ ਜ਼ਰੂਰ ਕੱਟਣਾ ਚਾਹੀਦਾ ਜੀ, ਇਹ ਗਲਤ ਗੱਲ।
ਉਹ ਮੈਂ ਨਾ ਕੁਝ ਨਾ ਯੂਨੀਕ ਕਰਨਾ ਚਾਹੁੰਦਾ, ਮੈਨੂੰ ਨਾ ਕੈਂਡਲ ਨਹੀਂ ਮਿਲਦੀ ਵੀ ਯਾਰ, ਕੈਂਡਲ ਥੋੜਾ ਬਣਵਾਈ ਹੈ ਨਾ, ਉੱਥੇ ਟਾਈਮ ਲੱਗ ਗਿਆ ਹਨਾ।
ਠੀਕ ਹੈ, ਠੀਕ ਹੈ।
ਆਹ ਚੀਜ਼ਾਂ ਤੇ ਮਿਲ ਜਾਣੇ। ਇੱਕ ਫੋਟੋ ਦੇਖ, ਫੋਟੋ ਵੀ ਮੇਰੀ ਇੱਕ ਲੱਭਦੀ ਨਹੀਂ ਪਈ ਹੈ, ਮੇਰੇ ਬਟੂਏ 'ਚ ਰਹਿੰਦੀ, ਬਟੂਆ ਮਿਸਪਲੇਸ ਹੋ ਗਿਆ ਸੀ ਮੇਰਾ।
ਫੋਟੋ। Okay okay. WhatsApp ਕਰਦਾ।
ਜਿੰਦੇ ਵਸਦੇ ਰਹੋ ਭਾਜੀ। ਭਾਈ ਆ ਜੇਠ ਹੈ ਜੀ ਸੋਨੂ ਦੇ,
ਕਰਦਾ।
ਮਮਾ ਹਾਰ ਹੈ।
ਹਾਰਡ।
ਸੋਨੂ ਦੇ ਜੇਠ।
ਭਾਈ ਹੈਪੀ ਬਰਥਡੇ ਭਾਈ, ਆ ਓਕੇ ਹੋ ਗਿਆ ਉਹਦਾ ਸੱਚੀ ਬੀਬੀ ਭਾਈ ਯੈਸ ਕਰਾਤੀ।
ਓਕੇ ਭਾਈ, ਆਇਆ ਕਰੋ ਟਾਈਮ ਸਿਰ ਸੰਜੇ ਕੋ।
ਭਾਈ ਦੇਖ, ਚੈੱਕ ਕਰ।
ਹਾਂ, ਜੱਸ ਕਰਾਤੀ ਭਾਈ।
ਭਾਬੀ ਦਾ ਜਨਮ ਦਿਨ ਆ।
ਜਿਹੜੀ ਤੁਹਾਡੇ ਮੈਲ ਹੈ ਨਾ, ਲਾ ਦਿਓ।
ਭੈਣ ਦੀ ਛਿੱਕੀ
ਕੋਈ ਕੋਈ
ਨਹੀਂ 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 ਨਹੀਂ,
ਮਾਰੀ, ਤੂੰ ਵੀ ਉਹੀ ਗੱਲ ਆ ਉਹ
ਅੰਡਰਲਾਈਨਿੰਗ ਕਰਦਾ ਜੀ ਭਾਈ, ਚੈੱਕ ਕਰ ਦੇ, ਉਹ ਥੱਲੇ ਉਹਦਾ ਡਿਜ਼ਾਈਨ ਬਣ ਗਿਆ।
ਵਿੱਚ ਰੱਖੋ ਹੁਣ ਇੱਥੇ ਥੱਲੇ ਉੱਤੋਂ ਰੱਖ ਲਈ ਨਾ। ਮੈਂ ਵਲੋਗਿੰਗ ਬੰਦ ਕਰ ਮੇਰਾ ਭਰਾ।
ਭਾਈ ਦਿਲ ਮੈਂ ਆਪ ਹੀ ਪਾਣਾ ਸੀ ਵੈਸੇ। ਹਾਂ ਕੀ
ਮੈਨੂੰ ਵੀ ਕੁਝ ਪਾਲਣ ਦੇ।
ਭਾਈ
ਬੜਾ ਮਾੜਾ ਦਿਲ ਈ,
ਭਾਈ ਦਿਲ ਸੋਹਣਾ ਆ।
ਬੜਾ ਮਾੜਾ ਦਿਲ ਈ ਭਾਜੀ ਆ।
ਚੱਲ ਭਾਈ।
ਤੇ ਤੇਰਾ ਹੈ ਨਾ ਮੇਰੇ ਵੀਰ, ਤਾਂ ਮਾੜਾ ਲੱਗਣ ਡਿਆ।
ਚਲੋ।
ਇਹ ਜਦੋਂ ਮੈਂ ਥੋੜਾ ਐਦਾਂ ਕੀਤਾ ਨਾ ਉਹਨੂੰ।
ਹਾਂਜੀ, ਬਹੁਤ ਬਹੁਤ ਮੁਬਾਰਕਾਂ sonam bajwa ਜੀ ਤੁਹਾਨੂੰ ਜਨਮ ਦਿਨ ਦੀਆਂ। ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ ਤੇ ਲਵ you so ਮੱਚ ਯਾਰ। ਤੁਹਾਨੂੰ ਕੀ ਦੱਸਾਂ, ਦੇਖੋ ਚੜ੍ਹਦੀ ਕਲਾ ਚ ਰਹੋ। ਫੋਟੋ ਮੈਂ ਬੰਬੇ ਤੋਂ ਲਿਆਂਦੀ ਤੁਹਾਡੀ। ਹਾਂਜੀ, ਚੰਗਾ ਜੀ, ਕਰਦੇ ਹਾਂ vlog the end. Love you, thank you so much, ਤੁਸੀਂ ਐਂਡ ਤੱਕ ਵਲੋਗ ਦੇਖਿਆ। ਤੇ ਵੱਡਾ ਭਰਾ ਸਪੇਨ ਵਾਲਾ ਤੇ ਛੋਟਾ ਭਰਾ ਫਰੈਸ਼ੀ ਲੁਬਾਣਾ, ਦੋਵਾਂ ਨੂੰ ਮਿਸ you. ਮੈਨੂੰ ਪਤਾ ਜਦੋਂ ਤੁਹਾਡਾ ਟਾਈਮ ਆਣਾ ਨਾ ਮੇਰੇ ਲਈ ਕਰਨ ਲਈ, ਤੇ ਤੁਸੀਂ ਦੋਵਾਂ ਨੇ ਪਿੱਛੇ ਨਹੀਂ ਹਟਣਾ। ਤੁਹਾਨੂੰ ਲੋੜ ਏ ਬੜੀ, ਤੁਸੀਂ ਪੱਕੇ ਹੋਵੋ, ਛੇਤੀ ਛੇਤੀ ਤੇ ਆਓ। ਤੇ ਬੜਾ ਮਿਸ ਕਰ ਰਿਹਾ ਤੁਹਾਨੂੰ। ਜਿੰਨਾ ਵੀ ਕਰਦੇ ਪਏ, ਬਹੁਤ ਬਹੁਤ ਹੀ ਕਰ ਰਹੇ ਹੋ ਫੈਮਿਲੀ ਲਈ, ਆਪਣੇ ਸਾਰਿਆਂ ਲਈ ਹੈ ਨਾ, ਬੱਚਿਆਂ ਲਈ, ਸੀਰਤ ਲਈ, ਨਵਾਬ ਲਈ, ਮੰਮੀ ਲਈ, ਸਾਰਿਆਂ ਲਈ ਕਰ ਰਹੇ ਹੋ। ਪਰ ਮੈਨੂੰ ਪਤਾ ਜਦੋਂ ਜ਼ਿਆਦਾ ਕਰਨ ਦਾ ਟਾਈਮ ਆਇਆ ਤੇ ਪਿੱਛੇ ਨਹੀਂ ਹਟਣਾ ਮੇਰੇ ਭਰਾਵਾਂ ਨੇ। ਤੇ ਇੱਕ ਘਰ ਬਣਾਇਆ ਤੇ ਆਪਾਂ ਹੋਰ ਘਰ ਬਣਾਉਣੇ ਆਪਾਂ। Love you so much, miss you. ਤੇ ਬਹੁਤ ਮਿਸ ਕਰਦਾ ਤੁਹਾਨੂੰ ਦੋਵਾਂ ਨੂੰ ਤੇ ਦੀਦੀ ਨੂੰ, ਸਾਰਿਆਂ ਨੂੰ, ਤੇ ਲਵ you, miss you ਦੋਵਾਂ ਨੂੰ। Thank you ਬਾਕੀ ਸਾਰਿਆਂ ਦਾ।